ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਤੇ ਪਾਣੀ ਦਾ ਵੀ ਆਹ ਪਾਜਾ ਦਾ ਬਿਲੋ ਵੀ ਨਹੀਂ ਆ ਗਿਆ ਪਾਣੀ ਕਿੱਥੇ ਵਹਾ ਗਿਆ ਆਪਾਂ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਗਾਂ ਕੋਈ ਪੁੱਛਦਾ ਨਹੀਂ ਹੈਗਾ ਅਸੀਂ ਡਿਊਟੀ ਆ ਗਏ ਆ ਆਹ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤੇ ਵੀ ਤੁਸੀਂ ਘਰ ਨੂੰ ਬਾਤ ਸਾਈ ਕਿ ਵੀ ਅੰਦਰ ਵੜ ਜਾਓ ਨੇ ਵਾਲੇ ਨਾਲ ਡਿਊਟੀ ਤੇ ਮੰਗਾਲੀ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐ ਬੋਲਦੇ ਆ ਯਾਰ ਸਾਡੀ ਕਦੇ ਇਹਨਾਂ ਤੱਕਾ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਇਲਾਕੇ ਦੇ ਨੇ ਸਾਡੀ ਪਟੋਲਨ ਲਕੀਏ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੋਂ ਲੈ ਕੇ ਆਪਣਾ ਸਾਡੀ ਪਟੋਲਨਗਾ ਇਹਨਾਂ ਦਾ ਨੱਕ ਆ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੱਢਿਆ ਜਾਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ ਵਾਰਸ ਦਾ ਟਾਈਮ ਏ ਇਹ ਕਿੱਥੇ ਭਰਾ ਨੂੰ ਮੀ ਆਗਾ ਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਇਹ ਜੇ ਘੰਟਾ ਲੇਟ ਹੋ ਜੰਨੇ ਆ ਮੁਰਸੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਰਾਮਨਾਥ ਕਾ ਲਾ ਕੇ ਘਰੋਂ ਚਲ ਜਾਂਦੇ ਆ ਜਿੱਥੇ ਸਾਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਧੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਜਿੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਇਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਵੀ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਜੇ ਅਸੀਂ ਬੋਲਦੇ ਆ ਫਿਰ ਅੱਖ ਕੋਈ ਕੰਮ ਨਹੀਂ ਰੇੜ ਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ ਨਾ ਕੋਈ ਰੋਟੀ ਦਾ ਪ੍ਰਬੰਧ ਆ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢਿੱਡ ਤੇ ਭਰਣੀ ਆ ਉਹ ਮਾੜਾ ਮੋੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ